Punjab Unique Media ਤੇ ਅੱਜ ਦੀ ਵੱਡੀ ਖਬਰ। ਕਪੂਰਥਲਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਗੁੰਮਸ਼ੁਦਾ ਹੋਏ ਯੂਐਸਏ ਸਿਟੀਜ਼ਨ ਬੱਚੇ ਨੂੰ ਲੱਭ ਕੇ ਕੀਤਾ ਵਾਰਸਾਂ ਦੇ ਹਵਾਲੇ।
ਕਰ ਰਹੇ ਹਾਂ। ਇਹ ਸਾਡੇ ਮੁਕੱਦਮਾ ਨੰਬਰ ਸੈਂਤੀ ਚੌਦਾਂ ਪੰਜ ਪੱਚੀ ਨੂੰ ਜਿਹੜਾ ਸੀਗਾ ਦਰਜ ਹੋਇਆ ਸੀਗਾ ਥਾਣਾ ਢਿਲਵਾਂ ਦੇ ਵਿੱਚ, ਅੰਡਰ ਸੈਕਸ਼ਨ ਜਿਹੜਾ ਸੀਗਾ ਇੱਕ ਸੌ ਸਤਾਈ ਸਬ ਸੈਕਸ਼ਨ ਛੇ ਜਿਹੜਾ ਬੀਐਨਐਸ ਦੇ ਤਹਿਤ। ਇਹਦੇ ਵਿੱਚ ਬੇਸਿਕਲੀ ਕੀ ਸੀਗਾ, ਇੱਕ ਯੂਐਸਏ ਬੋਰਨ ਬੱਚਾ ਸੀਗਾ ਜਿਹਦੀ ਕੇਅਰ ਟੇਕਰ ਸੀਗੀ ਸਮਿੰਦਰ ਕੌਰ। ਸੋ ਨੈਚੁਰਲੀ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਹਾਇਰ ਕੀਤਾ ਹੋਇਆ ਸੀਗਾ ਬੱਚੇ ਦੀ ਕੇਅਰ ਟੇਕ ਕਰਨ ਦੇ ਲਈ। ਜਦੋਂ ਬੱਚੇ ਦੀ ਉਮਰ ਡੇਢ ਸਾਲ ਦੇ ਕਰੀਬ ਸੀਗੀ, ਉਦੋਂ ਤੋਂ ਹੀ ਉਹ ਇਹਦਾ ਪਾਲਣ ਪੋਸ਼ਣ ਕਰ ਰਹੀ ਸੀ। ਸੋ ਤਾਂ ਜਦੋਂ ਚੌਦਾਂ ਚੌਦਾਂ ਪੰਜ ਪੱਚੀ ਨੂੰ ਸਾਨੂੰ ਉਹਨਾਂ ਦੇ ਦ- ਜਿਹੜੇ ਗ੍ਰੈਂਡ ਮਦਰ ਸੀਗੇ, ਉਹਨਾਂ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ ਬਾਰਾਂ ਪੰਜ ਜਿਹੜਾ ਪੱਚੀ ਸੀਗਾ, ਉਸ ਤਰੀਕ ਨੂੰ ਸਮਿੰਦਰ ਕੌਰ ਜਿਹੜੀ ਹੈ ਬੱਚੇ ਨੂੰ ਲੈ ਕੇ ਕਿਸੇ ਪਾਸੇ ਚਲੇ ਗਈ। ਸੋ ਇਹ ਨੈਚੁਰਲੀ ਇਹ ਜਿਹੜਾ ਬੱਚਾ ਸੀਗਾ ਯੂ ਐਸ ਏ ਸਿਟੀਜ਼ਨ ਸੀਗਾ, ਇਸ ਕਰਕੇ ਯੂ ਐਸ ਏ ਐਮਬੈਸੀ ਨਾਲ ਵੀ ਸਾਡਾ ਉਹਨਾਂ ਵੱਲੋਂ ਵੀ ਰਾਬਤਾ ਹੋਇਆ ਔਰ ਇਮੀਡੀਏਟਲੀ ਜਿਹੜਾ ਸੀਗਾ ਇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਕਪੂਰਥਲਾ ਦੇ ਐਸਐਸਪੀ ਗੌਰਵ ਪੂਰਾ ਜੀ ਨੇ ਬੜੀ ਸੈਂਸਿਟੀਵਿਟੀ ਨਾਲ ਇਹਨਾਂ ਦੀ ਜਿਹੜੀ ਇਹਨੂੰ ਭਾਲ ਦੇ ਲਈ ਇੱਕ ਟੀਮ ਬਣਾਈ ਔਰ ਇਹਨੂੰ ਕਾਫੀ ਟੈਕਨੀਕਲੀ ਐਨਾਲਾਈਸਿਸ ਕਰਕੇ ਔਰ ਹਿਊਮਨ ਸੋਰਸਿਸ ਦੇ ਥਰੂ ਅਸੀਂ ਇਸ ਬੱਚੇ ਨੂੰ ਜਾ ਕੇ ਜਿਹੜਾ ਆ ਕਸ਼ਮੀਰ ਸੀਗਾ, ਕੁਲਗਾਮ ਸੀਗਾ, ਉਹਦੇ ਉੱਤੋਂ ਜਾ ਕੇ ਅਸੀਂ ਜਿਹੜਾ ਹੈਗਾ ਟਰੇਸ ਕਰਕੇ ਤੇ ਇਹਨੂੰ ਲੱਭਣ ਵਿੱਚ ਸਫਲਤਾ ਹਾਸਲ ਕੀਤੀ ਹੈ। ਔਰ ਬੱਚੇ ਦੀ ਉਮਰ ਕਰੀਬ ਗਿਆਰਾਂ ਸਾਲ ਹੈਗੀ ਹੈ, ਇਹ ਯੂ ਐਸ ਏ ਸਿਟੀਜ਼ਨ ਸੀਗਾ। ਔਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਲੈ ਕੇ ਗਏ ਸੀ, ਸਮਿੰਦਰ ਕੌਰ ਪਤਨੀ ਅਜੀਤਪਾਲ ਔਰ ਉਹਦਾ ਹਸਬੈਂਡ ਜਿਹੜਾ ਅਜੀਤਪਾਲ ਹੈ, ਉਹ ਵੀ ਕੁਲਗਾਮ ਤੋਂ ਅਸੀਂ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਜੀ।
ਸਰ, ਜਿਹੜੀ ਗ੍ਰੈਂਡ ਮਦਰ ਦੀ ਗੱਲ ਕਰ ਰਹੇ ਹੋ, ਇਹ ਅਹ, ਕਦੋਂ ਤੋਂ ਇਹਨਾਂ ਨੂੰ ਬੱਚਾ ਜਿਹੜਾ ਛੱਡ ਕੇ ਦੇ ਗਏ ਸੀ ਉਹਨਾਂ ਨੂੰ?
ਇਹ ਜਦੋਂ ਬੱਚਾ ਬੇਸਿਕਲੀ ਡੇਢ ਕੁ ਸਾਲ ਦਾ ਸੀਗਾ, ਉਦੋਂ ਇਹਦੇ ਪੇਰੈਂਟਸ ਜਿਹੜੇ ਇੰਡੀਆ ਆਏ ਸੀਗੇ ਔਰ ਇੰਡੀਆ ਆ ਕੇ ਇਹਨਾਂ ਨੂੰ ਸ- ਜਿਹੜੀ ਸਮਿੰਦਰ ਕੌਰ ਸੀਗੀ, ਇਹਨਾਂ ਨੂੰ ਕੇਅਰ ਟੇਕਰ ਬੱਚੇ ਨੂੰ ਜਿੱਦਾਂ ਸਾਂਭ ਸੰਭਾਲ ਦੇ ਲਈ ਰੱਖਦੇ ਆ, ਉਹਨਾਂ ਨੇ ਇਹਨਾਂ ਨੂੰ ਰੱਖਿਆ ਸੀਗਾ।
ਹੂੰ।
ਸੋ ਇਹ ਤਾਂ ਆਪਣੇ ਪੁੱਛਗਿੱਛ ਉਹਨੇ ਦੱਸਿਆ ਕਿ ਮੇਰਾ ਲਗਾਅ ਹੋ ਗਿਆ ਸੀਗਾ, ਬੱਚੇ ਦਾ ਵੀ ਇਹਨਾਂ ਦਾ ਲਗਾਅ ਸੀਗਾ, ਬਟ ਜਿਹੜਾ ਹੈਗਾ ਕਾਨੂੰਨ ਦੇ ਮੁਤਾਬਕ ਜਿਹੜਾ ਸੀਗਾ ਜੋ ਇਹਨਾਂ ਨੇ ਆਫੈਂਸ ਕੀਤਾ, ਉਸ ਮੁਤਾਬਕ ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਤੇ ਜੋ ਵੀ ਬੱਚੇ ਦੀ ਕਸਟਡੀ ਜਿਹਨੂੰ ਵੀ ਅਦਾਲਤ ਦੇਵੇਗੀ, ਉਹਨਾਂ ਨੂੰ ਦਿੱਤੀ ਜਾਵੇਗੀ।